ਹੋਰ ਕੀ ਕਰੀ ਜਾਂਦੇ?
Happy birthday
To you. Happy birthday to
you. ਮੇਰੇ ਬਰਥਡੇ ਦਾ ਸਮਾਨ ਰੱਖੀ ਬੈਠੇ ਆ।
ਲੈ।
ਨਾਨੀ ਨੇ ਕਹਿਣਾ।
ਨਾਨੀ ਦਾ ਮੈਂ ਤਾਂ ਗੱਲਾਂ ਕਰਦੀ ਹੁੰਦੀ ਸੀ।
Best of luck in
Happy birthday to
ਮੇਰੇ ਹਾਲਤ ਦਾ ਦੇਖ ਲਓ ਕੰਮ ਵਾਲੀ।
ਫੂਕ ਮਾਰੋ ਕੋਈ ਵਿਸ਼ ਮੰਗ ਕੇ।
ਆ।
ਫੂਕ ਮਾਰੋ।
ਚਲੋ ਓਕੇ ਮੰਮੀ, ਮੈਂ ਫੇਰ ਲਾਉਂਗੀ, ਬਾਏ।
ਮਨ ਚ ਵਿਸ਼ ਮੰਗ ਕੇ ਫੋਨ ਲਾਈ, ਫੂਕ ਮਾਰੀ।
Happy birthday to you.
ਆਪੇ ਮੈਂ।
Happy birthday to you.
ਨਾਨੀ, ਉਹ ਮੰਮਾ ਕਹਿੰਦੀ ਨਾ।
ਮੂੰਹ ਮਿੱਠਾ।
ਕਿਹੜੀ ਵਿਸ਼ ਮੰਗੀ ਆ, ਮੈਨੂੰ ਪਤਾ।
ਕਿਹੜੀ?
ਕਿਵੇਂ?
ਅੱਛਾ, ਇਹ ਕੌਣ ਹੈ ਦੂਰ ਸੇ?
ਆ ਵੇ ਇਹ।
ਮੈਂ।
ਹੈ ਵੀ ਇਹ ਤੇ ਆਹਾ, ਇਹ ਨਹੀਂ, ਉਹ ਦੂਜਾ।
ਅਮਾ ਬਣਾ ਪਸੰਦ ਨਾ ਹੋਵੇ।
ਅਮਾ ਨੂੰ ਪਿਸਤਾਕੀ ਵਾਲਾ ਪਸੰਦ।
ਤੇ ਫਿਰ ਇਹ ਕਾਹਦਾ ਖਵਾਇਆ?
Grazie mille tutti.
Prego.
Prego mille.
ਮੈਨੂੰ grazie।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਹਾਜ਼ਰ ਆਪਾਂ ਲੈ ਕੇ ਇੱਕ ਨਵੀਂ ਵੀਡੀਓ। ਤੇ ਹੁਣ ਜਿਹੜੀ ਪਹਿਲਾਂ ਮੈਂ ਅੱਗੇ ਵੀਡੀਓ ਲਾਈ ਸੀਗੀ ਕੇਕ ਕੱਟਦਿਆਂ ਦੀ, ਤੇ ਉਹ ਜਦੋਂ ਮੈਂ ਅੱਜ ਕੰਮ ਤੋਂ ਆਈ ਸੀਗੀ ਤੇ ਬੱਚਿਆਂ ਨੇ ਮੈਨੂੰ ਕੇਕ, ਸੌਰੀ ਕਹੀ ਜਾਂਦੀ ਹਾਂ, ਮਤਲਬ ਉਹ ਮਠਿਆਈ ਹੋਈ ਹੈਗੀ ਇੱਥੋਂ ਦੀ, ਤੇ ਉਹ ਮਹਿਕ ਅੱਜ ਸਕੂਲ ਤੋਂ ਆਉਣ ਲੱਗੀ ਲੈ ਕੇ ਆਈ ਸੀ ਵੀ ਚਲੋ ਮੰਮਾ ਨੂੰ ਸਰਪ੍ਰਾਈਜ਼ ਦਿੰਦੇ। ਉਹ ਮੈਨੂੰ ਸਰਪ੍ਰਾਈਜ਼ ਦਿੱਤਾ ਇਹਨਾਂ ਨੇ, ਕਿਉਂਕਿ ਕੱਲ੍ਹ ਤਾਂ ਫਿਰ ਅਸੀਂ ਡਿਨਰ ਤੇ ਬਾਹਰ ਚਲੇ ਗਏ ਸੀਗੇ। ਕੱਲ੍ਹ ਮੇਰਾ ਬਰਥਡੇ ਸੀਗਾ ਤੇ ਅੱਜ ਫਿਰ ਮੈਂ ਕੰਮ ਤੇ ਗਈ ਸੀ, ਫਿਰ ਕੇਕ ਤਾਂ ਕੱਟਿਆ ਨਹੀਂ, ਮੈਂ ਹੀ ਮਨਾ ਕਰਤਾ। ਮੈਂ ਕਿਹਾ ਕੀ ਕੇਕ ਕੱਟਣਾ, ਆਪਾਂ ਚਲੋ ਬਾਹਰ ਹੀ ਚੱਲਦੇ ਹਾਂ ਨਾ, ਬੱਚਿਆਂ ਦਾ ਹੀ ਹੁੰਦਾ ਜ਼ਿਆਦਾ ਕੇਕ ਦਾ। ਤੇ ਫਿਰ ਮੈਂ ਆ ਕੇ ਪੈ ਗਈ ਸੀ ਤੇ ਹੁਣ ਮੈਂ ਉੱਠੀ ਹਾਂ। ਹੁਣ ਮੈਂ ਜਾਣਾ ਸੀ ਕਿਚਨ 'ਚ। ਮੈਂ ਕਿਹਾ ਚਲੋ ਨਾਲੇ ਵੀਡੀਓ ਸਟਾਰਟ ਕਰਦੀ ਹਾਂ, ਨਾਲੇ ਤੁਹਾਨੂੰ ਦੱਸਦੀ ਹਾਂ। ਅੱਜ ਮੈਂ ਜਲਦੀ ਉੱਠ ਖੜ੍ਹੀ ਸੀ, ਅੱਜ ਟਾਈਮ ਤਾਂ ਕਾਫੀ ਪਿਆ ਮੇਰੇ ਕੰਮ 'ਤੇ ਜਾਣ ਦਾ। ਤੇ ਅੱਜ ਮੈਂ ਦੇਣੀ ਆ ਅਫਤਾਰੀ। ਅਫਤਾਰੀ ਜਿਹੜੇ ਮੇਰੇ ਨਾਲ ਮੇਰੇ ਵੀਰ ਭੈਣਾਂ ਪਾਕਿਸਤਾਨ ਤੋਂ ਜੁੜੇ, ਉਹਨਾਂ ਦਾ ਪਤਾ ਵੀ ਅਫਤਾਰੀ ਕੀ ਹੁੰਦਾ, ਤੇ ਤੁਹਾਨੂੰ ਮੈਂ ਦੱਸ ਦਿੰਦੀ ਹਾਂ। ਇੱਥੇ ਹੁਣ ਆਪਾਂ ਨੂੰ ਸਭ ਨੂੰ ਪਤਾ ਵੀ ਰਮਜ਼ਾਨ ਦਾ ਮਹੀਨਾ ਕਰਕੇ ਤੇ ਜਿਹੜੇ ਮੇਰੇ ਮੁਸਲਮਾਨ ਵੀਰ ਭੈਣਾਂ ਸਾਰੇ ਬੱਚਾ ਬੱਚੀ ਹੈ ਨਾ, ਸਾਰੇ ਵੀ ਰਮਜ਼ਾਨ ਰੱਖਦੇ ਆ, ਜਿਵੇਂ ਆਪਾਂ ਵਰਤ ਕਹਿੰਦੇ ਹਾਂ, ਜਿਵੇਂ ਕਿ ਆਪਾਂ ਕਰਵਾ ਚੌਥ ਦਾ ਵਰਤ ਰੱਖਦੇ ਹਾਂ, ਇਹ ਉਸੇ ਤਰ੍ਹਾਂ ਹੀ ਹੁੰਦਾ ਵਾ ਵੀ ਸੁਬਾਹ ਇਹਨਾਂ ਨੇ ਉੱਠ ਕੇ ਜਿਹੜੀ ਚੀਜ਼ ਖਾ ਪੀ ਲੈਣੀ ਹੈ ਤੇ ਉਸ ਤੋਂ ਬਾਅਦ ਰਾਤ ਨੂੰ ਖਾਣਾ ਪਾਣੀ ਤੱਕ ਵੀ ਨਹੀਂ ਪੀਣਾ, ਪੂਰਾ ਇੱਕ ਮਹੀਨਾ ਹੀ ਵਰਤ ਰੱਖਦੇ ਆ। ਤੇ ਮੇਰੇ ਨਾਲ ਵੀ ਉੱਥੇ ਇੱਕ ਮੁੰਡਾ ਪਾਕਿਸਤਾਨ ਤੋਂ ਆ ਤੇ ਇੱਕ ਮੁੰਡਾ ਹੋਰ ਅਫਰੀਕਾ ਤੋਂ, ਉੱਥੇ ਕੰਮ ਕਰਦੇ, ਉਹ ਮੁਸਲਮਾਨ ਹੀ ਆ। ਤੇ ਦੋ ਹੋਰ ਮਤਲਬ ਹੈਗੇ ਆ, ਇੱਕ ਤਾਂ ਮਰਾਕ ਤੋਂ ਆ ਤੇ ਇੱਕ ਵੀ ਮਤਲਬ ਆਹ ਜਿਹੜੇ ਅਫਰੀਕਾ ਤੋਂ ਆਪਾਂ ਜਿਹੜੇ ਕਾਲੇ ਹੁੰਦੇ ਹੈ ਨਾ, ਉਹ ਵੀ ਉਹਨਾਂ ਸਾਰਿਆਂ ਦੇ ਵਰਤ ਰੱਖੇ ਹੋਏ ਆ। ਤੇ ਮੈਂ ਕਿਹਾ ਚਲੋ ਜਿਹੜੇ ਤਾਂ ਇਹ ਆ ਪਾਕਿਸਤਾਨ ਤੋਂ ਆ ਤੇ ਇਹ ਤੇ ਦੂਸਰਾ ਮੁੰਡਾ, ਉਹਨਾਂ ਵਾਸਤੇ ਮੈਂ ਕਿਹਾ ਚਲੋ ਅੱਜ ਮੈਂ ਘਰੋਂ ਕੁਛ ਬਣਾ ਕੇ ਲੈ ਜਾਂਦੀ ਹਾਂ। ਤੇ ਉਹਨਾਂ ਨੂੰ ਮੈਂ ਪੁੱਛਿਆ ਸੀ ਮੈਂ ਕੀ ਲੈ ਕੇ ਆਵਾਂ, ਤੇ ਉਹਨਾਂ 'ਚੋਂ ਇੱਕ ਮੁੰਡਾ ਕਹਿੰਦਾ ਸੀ ਕਿ ਸਮੋਨਾ ਬਾਜੀ ਤੁਸੀਂ ਵੀ ਕੜ੍ਹੀ ਬਣਾ ਕੇ ਲਿਆਇਓ। ਪਹਿਲਾਂ ਕਹਿੰਦੇ ਸੀ ਸਾਗ ਲੈ ਕੇ ਆਇਓ, ਮੈਂ ਕਿਹਾ ਸਾਗ ਦੀ ਤਾਂ ਰੁੱਤ ਹੁਣ ਚਲੀ ਗਈ ਆ, ਵੀ ਸਾਗ ਹੈ ਨਹੀਂ ਗਾ, ਖਤਮ ਹੋ ਗਿਆ, ਵੀ ਹੁਣ ਬਾਅਦ ਆ ਉੱਥੇ ਗਰਮੀ ਵਾਲੀ ਸਬਜ਼ੀ ਲਾਵਾਂਗੇ। ਫਿਰ ਕਹਿੰਦੇ ਚਲੋ ਤੁਸੀਂ ਕੜ੍ਹੀ ਬਣਾ ਕੇ ਲਿਆਓ। ਮੈਂ ਕਿਹਾ ਹਾਂ ਚਲੋ ਮੈਂ ਅੱਜ ਕੜ੍ਹੀ ਤੇ ਨਾਲ ਚਟਣੀ ਮੈਂ ਬਣਾ ਲਈ ਸੀ ਸੁਬਾਹ, ਤੇ ਨਾਲ ਮੈਂ ਕਿਹਾ ਮੈਂ ਕੜ੍ਹੀ ਬਣਾ ਲਿਆਊਂ ਤੇ ਨਾਲ ਹੋਰ ਕੁਛ, ਤੇ ਬਾਕੀ ਮੈਂ ਫਰੂਟ ਵਗੈਰਾ ਮੰਗਾ ਲਏ ਸੀਗੇ। ਤੇ ਜਿਹੜੇ ਦੂਸਰੇ ਹੈ ਨਾ ਮੁੰਡੇ, ਉਹਨਾਂ ਨੂੰ ਮੈਂ ਦੂਜਾ ਫਰੂਟ ਵਗੈਰਾ ਤੇ ਚੋਕਲੇਟਾਂ ਵਗੈਰਾ ਦੇ ਦੂੰਗੀ। ਤੇ ਇਹਨਾਂ ਵਾਸਤੇ ਮੈਂ ਕੜ੍ਹੀ ਤੇ ਨਾਲ ਵੇਖਦੀ ਹਾਂ ਜੀ ਚੌਲ ਤੇ ਜਾਂ ਫਿਰ ਮੈਂ ਪਰੌਂਠੇ ਬਣਾ ਲੂੰਗੀ, ਪਰੌਂਠੇ ਬਣਾ ਲੂੰਗੀ ਹੈ ਨਾ, ਕੜ੍ਹੀ ਪਰੌਂਠੇ ਤੇ ਨਾਲ ਕੋਈ ਮਿੱਠਾ ਵੇਖਦੀ ਹਾਂ ਕੀ ਬਣਾਉਂਦੇ ਹਾਂ। ਤੇ ਇਹ ਤਾਂ ਕਰਕੇ ਮੈਂ ਕਿਹਾ ਚਲੋ ਹੁਣ ਮੈਂ ਅੱਜ ਬਣਾਉਂਦੇ ਹਾਂ। ਵੈਸੇ ਚੰਗਾ ਹੁੰਦਾ ਵਾ ਹੈ ਨਾ ਦੇਣਾ, ਕਿਉਂਕਿ ਕੋਈ ਵੀ ਆ ਨਾ, ਕਿਸੇ ਵੀ ਧਰਮ ਦਾ ਕੋਈ ਵੀ ਤਿਉਹਾਰ ਆ, ਸਾਰੇ ਹੈ ਨਾ ਆਪਦਾ ਮਨਾਉਂਦੇ ਆ, ਵਧੀਆ ਲੱਗਦਾ ਵਾ। ਤੇ ਆਪਾਂ ਨੂੰ ਸਭ ਦਾ ਇੱਜ਼ਤ ਕਰਨੀ ਚਾਹੀਦੀ ਆ। ਤੇ ਵੈਸੇ ਮੈਨੂੰ ਚੰਗਾ ਵੀ ਲੱਗਦਾ ਹੈ ਨਾ, ਜਿਵੇਂ ਕਿ ਪਹਿਲਾਂ ਵੀ ਇੱਥੇ ਇੱਕ ਫੈਮਿਲੀ ਸੀ ਸਾਡੇ ਕੋਲ ਰਹਿੰਦੇ ਸੀ ਪਾਕਿਸਤਾਨ 'ਚ, ਤੇ ਉਹ ਇੱਦਾਂ ਰੱਖਦੇ ਸੀ। ਪਿਛਲੇ ਸਾਲ ਉਹ ਇੱਥੇ ਸੀ, ਉਹਨਾਂ ਨੇ ਇੱਥੇ ਰੱਖੇ ਸੀ ਰਮਜ਼ਾਨ ਪੂਰੇ ਤੇ ਈਦ ਦੇ ਦਿਨ ਪੂਰਾ, ਜਿਵੇਂ ਆਪਾਂ ਦੀਵਾਲੀ ਦੀ ਤਰ੍ਹਾਂ ਮਨਾਉਂਦੇ ਹਾਂ ਹਿੰਦੂ ਸਿੱਖ ਵੀਰ ਭੈਣ, ਤੇ ਉਸੇ ਤਰ੍ਹਾਂ ਹੀ ਇਹ ਮਨਾਉਂਦੇ ਆ। ਬੜਾ ਵਧੀਆ ਹੁੰਦਾ ਵਾ ਈਦ ਵਾਲਾ ਇਹਨਾਂ ਦਾ ਵੀ। ਆਪਾਂ ਜਦੋਂ ਇੰਡੀਆ 'ਚ ਸੀਗੇ ਤੇ ਉਦੋਂ ਵੀ ਚਲੋ ਆਪਣੇ ਟਾਵਾਂ ਟਾਵੇਂ ਸੀਗੇ ਘਰ, ਆਪਾਂ ਸੁਣਦੇ ਹੁੰਦੇ ਸੀ। ਸ਼ਹਿਰਾਂ 'ਚ ਤਾਂ ਬਹੁਤ ਹੁੰਦੇ ਸੀ, ਪਿੰਡਾਂ 'ਚ ਤਾਂ ਟਾਵੇਂ ਟਾਵੇਂ ਮੁਸਲਮਾਨ ਆਪਣੇ ਘਰਾਂ 'ਚ ਹੁੰਦੇ ਸੀ। ਆਪਾਂ ਸੁਣਦੇ ਹੁੰਦੇ ਸੀ ਵੀ ਅੱਜ ਇਹਨਾਂ ਦੀ ਈਦ ਆ, ਜਾਂ ਛੁੱਟੀ ਵਾਲੇ ਦਿਨ ਪਤਾ ਲੱਗਦਾ ਹੁੰਦਾ ਸੀ ਵੀ ਅੱਜ ਈਦ ਆ। ਤੇ ਪਰ ਹੁਣ ਜਦੋਂ ਵੇਖਦੇ ਹਾਂ, ਵਧੀਆ ਲੱਗਦਾ ਹੈ ਨਾ ਇਹਨਾਂ ਦੇ ਵੀ ਤਿਉਹਾਰ। ਤੇ ਚਲੋ ਜੀ, ਹੁਣ ਮੈਂ ਚੱਲਦੀ ਹਾਂ ਕਿਚਨ 'ਚ, ਵੇਖਦੀ ਹਾਂ ਕੀ ਬਣਾਉਂਦੇ ਹਾਂ। ਹਾਂਜੀ, ਇੱਧਰ ਮੈਂ ਦੁੱਧ ਧਰਤਾ ਤੇ ਸੇਵੀਆਂ ਬਣਾਉਂਦੀ ਹਾਂ, ਤੇ ਇੱਧਰ ਮੈਂ ਕੜ੍ਹੀ ਦਾ ਸਮਾਨ ਕੱਟਦੀ ਹਾਂ, ਕੜ੍ਹੀ ਬਣਾਉਣੀ ਆ। ਪਾਤੀਆਂ ਜੀ ਆਪਾਂ ਸੇਵੀਆਂ ਇਹਦੇ ਤੇ, ਤੇ ਆਪਾਂ ਸਿਮ ਤੇ ਕਰਤਾ ਤੇ ਹੌਲੀ ਹੌਲੀ ਬਣੀ ਜਾਣਗੀਆਂ। ਤੇ ਇੱਧਰ ਆਪਾਂ ਸੌਗੀ ਭਿਉਂਤੀ, ਤੇ ਆਹ ਮੇਰੇ ਕੋਲੇ ਨਾਰੀਅਲ ਦਾ ਬੁਰਾਦਾ ਖਤਮ ਹੋਇਆ ਸੀ, ਇਹ ਮੈਂ ਨਵਾਂ ਪੈਕਟ ਮੰਗਾਇਆ। ਤੇ ਆਹ ਕਾਸਟਰ ਪਾ ਕੇ ਮੈਂ ਬਣਾਉਂਗੀ ਸੇਵੀਆਂ। ਹਾਂਜੀ, ਇਹ ਸੇਵੀਆਂ ਤਾਂ ਬਣ ਗਈਆਂ ਆਪਣੀਆਂ, ਵਿੱਚੇ ਮੈਂ ਕਾਸਟਰ, ਸੌਗੀ ਤੇ ਨਾਰੀਅਲ ਦਾ ਬੁਰਾਦਾ ਸਾਰਾ ਕੁਝ ਪਾਤਾ। ਤੇ ਹੁਣ ਮੈਂ ਬਣਾਉਣ ਲੱਗੀ ਹਾਂ ਕੜ੍ਹੀ। ਹਾਂਜੀ, ਇੱਧਰ ਆਪਾਂ ਕੜ੍ਹੀ ਵੀ ਧਰਤੀ, ਸਾਰਾ ਕੁਝ ਪਾਤਾ ਵਿੱਚ, ਤੇ ਹੁਣ ਆਪਾਂ ਇਹਨੂੰ ਢੱਕ ਦਿੰਦੇ ਹਾਂ ਤੇ ਬਣ ਜੂਗੀ। ਤੇ ਓਨਾ ਟਾਈਮ ਮੈਂ ਆਟਾ ਗੁੰਨ ਕੇ ਪਰੌਂਠੇ ਬਣਾ ਲੈਂਦੀ ਹਾਂ। ਹੁਣ ਮੈਂ ਸੇਵੀਆਂ ਇਹ 'ਚ ਕੱਢਤੀਆਂ। ਹਾਂਜੀ, ਆ ਮੈਂ ਕਰ ਲਿਆ ਸਾਰਾ ਸਮਾਨ ਤਿਆਰ, ਪੈਕ ਕਰ ਲਿਆ ਤੇ ਆ ਫਰੂਟ ਤੇ ਸਲਾਦ ਲੈ ਲਿਆ। ਤੇ ਹੁਣ ਮੈਂ ਇਹਨੂੰ ਪਾਉਂਦੀ ਆ ਇੱਕ ਲਿਫਾਫੇ 'ਚ, ਬੈਗ ਜਿਹੇ 'ਚ ਪੈਕ ਕਰਕੇ ਫਿਰ ਲੈ ਜਾਂਦੀ ਹਾਂ। ਠੀਕ ਆ ਜੀ, ਆਪਾਂ ਮਿਲਾਂਗੇ ਅਗਲੀ ਵੀਡੀਓ 'ਚ। Bye bye.